Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਵਿੱਕੀ ਮਿੱਡੂਖੇੜਾ ਦੇ ਕਾਤਲਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਕੋਰਟ ਨੇ। ਵੱਡੀ ਖਬਰ ਇਸ ਵੇਲੇ ਦੀ, ਵਿੱਕੀ ਮਿੱਡੂਖੇੜਾ ਦਾ ਕਤਲ ਕਰ ਦਿੱਤਾ ਗਿਆ ਸੀ। ਤਿੰਨ ਗੈਂਗਸਟਰਾਂ ਨੇ ਵਿੱਕੀ ਮਿੱਡੂਖੇੜਾ ਦੇ ਗੋਲੀਆਂ ਮਾਰੀਆਂ ਸੀ। ਮੋਹਾਲੀ ਦੇ ਵਿੱਚ ਦਿਨ ਦਿਹਾੜੇ ਵਿੱਕੀ ਮਿੱਡੂਖੇੜਾ ਦਾ ਕਤਲ ਕਰ ਦਿੱਤਾ ਸੀ। ਤਾਂ ਵੱਡੀ ਖਬਰ, ਵਿੱਕੀ ਮਿੱਡੂਖੇੜਾ ਦੇ ਕਾਤਲਾਂ ਨੂੰ ਕੋਰਟ ਨੇ ਸਜ਼ਾ ਸੁਣਾਈ ਹੈ, ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉਮਰ ਕੈਦ ਦੀ ਸਜ਼ਾ ਸੁਣਾਈ ਹੈ ਕਾਤਲਾਂ ਨੂੰ ਕੋਰਟ ਨੇ, 2-2 ਲੱਖ ਰੁਪਏ ਜੁਰਮਾਨਾ ਵੀ ਲਗਾਇਆ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆਈ ਹੈ, ਕਤਲ ਕਰਨ ਵਾਲੇ ਤਿੰਨ ਸ਼ੂਟਰਾਂ ਨੂੰ ਮੋਹਾਲੀ ਕੋਰਟ ਨੇ ਸਜ਼ਾ ਸੁਣਾਈ ਹੈ, ਉਮਰ ਕੈਦ ਦੀ ਸਜ਼ਾ ਸੁਣਾਈ ਹੈ ਤਿੰਨ ਸ਼ੂਟਰਾਂ ਨੂੰ। ਜੋ ਸ਼ੂਟਰ ਸਨੀ ਲੈਫਟੀ, ਸੱਜਣ ਭੋਲੂ ਤੇ ਅਨਿਲ ਲੱਠ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਿੰਨੇ ਦੋਸ਼ੀ ਜੋ ਨੇ, ਉਮਰ ਕੈਦ ਦੀ ਸਜ਼ਾ ਇਹਨਾਂ ਨੂੰ ਸੁਣਾਈ ਹੈ ਮੋਹਾਲੀ ਕੋਰਟ ਨੇ। ਤਾਂ ਮਿੱਡੂ ਖੇੜਾ ਦੇ ਕਾਤਲਾਂ ਨੂੰ ਸਜ਼ਾ ਮਿਲੀ ਹੈ। 7 ਅਗਸਤ 2021 ਨੂੰ ਦਿਨ ਦਿਹਾੜੇ ਕਤਲ ਕਰ ਦਿੱਤਾ ਸੀ ਵਿੱਕੀ ਦਾ। ਸਬੂਤਾਂ ਦੀ ਘਾਟ ਕਰਕੇ ਮਾਸਟਰਮਾਈਂਡ ਜੋ ਤਿੰਨ ਗੈਂਗਸਟਰ ਜੇਲ੍ਹਾਂ ਦੇ ਵਿੱਚ ਬੈਠੇ ਆ ਔਰ ਉਹ ਬਰੀ ਹੋ ਗਏ। ਸ਼ਗਨਪ੍ਰੀਤ ਤੇ ਬਾਕੀ ਫਰਾਰ ਮੁਲਜ਼ਮਾਂ ਨੂੰ ਵੀ ਪੇਸ਼ ਕਰਨ ਦੇ ਹੁਕਮ ਹੋਏ ਆ। ਡੀਜੀਪੀ ਨੂੰ ਇਹ ਬਕਾਇਦਾ ਤੌਰ ਤੇ ਆਰਡਰ ਹੋਏ ਆ, ਇਹ ਦੱਸਿਆ ਉਹਨਾਂ ਦੇ ਵਕੀਲ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਜੋ ਲਿਖਿਆ ਗਿਆ ਬਕਾਇਦਾ ਤੌਰ ਤੇ, ਥੋੜੀ ਦੇਰ ਤੱਕ ਬਰੀਫ ਆਰਡਰ ਆ ਜਾਏਗਾ, ਉਦੋਂ ਪੂਰੀ ਡਿਟੇਲ ਸਾਹਮਣੇ ਆਏਗੀ, ਕਿਉਂਕਿ ਸ਼ਗਨਪ੍ਰੀਤ ਇੱਕ ਮੇਨ ਜਿਹੜਾ ਕੀ ਹੈ ਇਸ ਪੂਰੇ ਮਸਲੇ ਦੇ ਵਿੱਚ, ਕਿਉਂਕਿ ਸ਼ਗਨਪ੍ਰੀਤ ਉਹ ਸ਼ਖਸ ਜਿਸ ਦਾ ਨਾਂ ਸਿੱਧੂ ਮੂਸੇਵਾਲਾ ਦੇ ਨਾਲ ਜੁੜਦਾ ਸੀਗਾ ਕਿ ਉਹ ਸਿੱਧੂ ਮੂਸੇਵਾਲਾ ਦੇ ਦੁਬਈ ਦੇ ਇਵੈਂਟ ਉਸਨੇ ਕਰਵਾਏ ਜਾਂ ਕੋਈ ਹੋਰ ਇਵੈਂਟ ਉਸਨੇ ਕਈ ਕਰਵਾਏ, ਆਰਗੇਨਾਈਜ਼ ਕਰਵਾਏ ਸੀਗੇ ਔਰ ਉਸਨੇ ਹੀ ਇਹਨਾਂ ਸ਼ੂਟਰਾਂ ਨੂੰ ਪਨਾਹ ਦਿੱਤੀ ਸੀਗੀ। ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਸੀ। ਬਕਾਇਦਾ ਪੁਲਿਸ ਨੇ ਔਰ ਇਹਨਾਂ ਗੈਂਗਸਟਰਾਂ ਨੇ ਪੁਲਿਸ ਨੂੰ ਦੱਸੀ ਸੀਗੀ ਔਰ ਪੁਲਿਸ ਨੇ ਇਸ ਚੀਜ਼ ਦਾ ਜ਼ਿਕਰ ਵੀ ਕੀਤਾ ਸੀਗਾ। ਸ਼ਗਨਪ੍ਰੀਤ ਫਰਾਰ ਹੈ, ਸ਼ਗਨਪ੍ਰੀਤ ਭਗੌੜਾ ਹੋਇਆ ਹੋਇਆ ਔਰ ਦੱਸਿਆ ਜਾ ਰਿਹਾ ਕਿ ਸ਼ਗਨਪ੍ਰੀਤ ਆਸਟ੍ਰੇਲੀਆ ਔਰ ਇਸ ਤਰ੍ਹਾਂ ਦੀ ਸੋਰਸੇਜ ਨੇ ਜਾਣਕਾਰੀ ਸਾਂਝੀ ਕੀਤੀ ਸੀ। ਚਰਚਾ ਸੀਗੀ ਕਿ ਸ਼ਗਨਪ੍ਰੀਤ ਨੇ ਫੋਨ ਕਰਕੇ ਗਵਾਹਾਂ ਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਤਾਂ ਵਿੱਕੀ ਮਿੱਡੂਖੇੜਾ ਦੇ ਕਾਤਲਾਂ ਨੂੰ ਹੁਣ ਸਜ਼ਾ ਮਿਲੀ ਹੈ। ਤਿੰਨ ਕਾਤਲ ਜਿਹੜੇ ਨੇ ਉਹਨਾਂ ਨੂੰ ਸਜ਼ਾ ਮਿਲੀ ਹੈ, ਪਰ ਜੋ ਵਿੱਕੀ ਮਿੱਡੂਖੇੜਾ ਦੇ ਭਰਾ ਅਜੇਪਾਲ ਮਿੱਡੂਖੇੜਾ ਨੇ, ਉਹਨਾਂ ਦਾ ਪਹਿਲਾ ਬਿਆਨ ਆਇਆ। ਅਜੇ ਮਿੱਡੂਖੇੜਾ ਦੇ ਮਨ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਟੀਸ ਹੈਗੀ ਹੈ ਕਿ ਜਿਹੜੇ ਮੁੱਖ ਸਾਜ਼ਿਸ਼ ਘਾੜੇ ਸੀਗੇ ਉਹਨਾਂ ਨੂੰ ਸਜ਼ਾ ਨਹੀਂ ਮਿਲ ਪਾਈ। ਉਹਨਾਂ ਨੇ ਕਿਹਾ ਕਿ ਇਹ ਤਾਂ ਪਹਿਲਾ ਸਟੈਪ ਪੂਰਾ ਹੋਇਆ। ਅਜੇਪਾਲ ਮਿੱਡੂਖੇੜਾ ਦਾ ਬਿਆਨ ਆਇਆ। ਅਜੇਪਾਲ ਮਿੱਡੂਖੇੜਾ ਇਮੋਸ਼ਨਲ ਵੀ ਸੀ, ਕਿਉਂਕਿ ਵਿੱਕੀ ਮਿੱਡੂਖੇੜਾ ਉਹਨਾਂ ਦਾ ਛੋਟਾ ਭਰਾ ਸੀ ਔਰ ਵਿੱਕੀ ਮਿੱਡੂਖੇੜਾ ਦੀ ਜਦੋਂ ਮੌਤ ਹੋਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੇਰੀ ਕੋਸ਼ਿਸ਼ ਰਹੇਗੀ ਕਿ ਜਦੋਂ ਤੱਕ ਮੇਰੇ ਸਾਹ ਚੱਲਦੇ ਆ ਉਦੋਂ ਤੱਕ ਮੈਂ ਲੜਦਾ ਰਹਾਂਗਾ ਵਿੱਕੀ ਦੇ ਇਨਸਾਫ ਦੇ ਲਈ। ਤਾਂ ਵਿੱਕੀ ਮਿੱਡੂਖੇੜਾ ਦੇ ਇਨਸਾਫ ਦਾ ਪਹਿਲਾ ਸਟੈਪ ਜਿਹੜਾ ਉਹ ਪੂਰਾ ਹੋਇਆ, ਇਹ ਅਜੇਪਾਲ ਮਿੱਡੂਖੇੜਾ ਦਾ ਬਿਆਨ ਆਇਆ। ਔਰ ਸੰਨੀ ਲੈਫਟੀ, ਅਨਿਲ ਲੱਠ ਔਰ ਇੱਕ ਹੋਰ ਜਿਹੜਾ ਸ਼ੂਟਰ ਸੀਗਾ ਸੱਜਣ ਭੋਲੂ, ਸਨੀ ਲੈਫਟੀ, ਸੱਜਣ ਭੋਲੂ ਤੇ ਅਨਿਲ ਲੱਠ, ਤਿੰਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਨਾਲ 2-2 ਲੱਖ ਰੁਪਏ ਦਾ ਜੁਰਮਾਨਾ ਲਗਾਇਆ। 7 ਅਗਸਤ 2021 ਨੂੰ ਦਿਨ ਦਹਾੜੇ ਵਿੱਕੀ ਮਿੱਡੂਖੇੜਾ ਦਾ ਇੱਕ ਦਰਜਨ ਤੋਂ ਵੱਧ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਦੋਂ ਵਿੱਕੀ 70 ਸੈਕਟਰ 70 ਦੇ ਵਿੱਚ ਸੀਗਾ, ਇੱਕ ਆਪਣੇ ਸਾਥੀ ਦੇ ਕੋਲ ਗਿਆ ਸੀਗਾ, ਪ੍ਰਾਪਰਟੀ ਡੀਲਰ ਦਾ ਕੰਮ ਉਸ ਦਾ ਸਾਥੀ ਕਰਦਾ ਸੀ, ਕੋਈ ਦੋਸਤ, ਉਸ ਨੂੰ ਮਿਲ ਕੇ ਇਹ ਗੱਡੀ 'ਚ ਬੈਠਣ ਲੱਗਾ ਸੀ, ਫੋਰਚੂਨਰ ਗੱਡੀ ਦੇ ਵਿੱਚ, ਔਰ ਉਸ ਵੇਲੇ ਵਿੱਕੀ ਬਿਲਕੁਲ ਨਿਹੱਥਾ ਸੀ। ਹਾਲਾਂਕਿ ਉਸ ਦੀ ਗੱਡੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਡੈਸ਼ਬੋਰਡ ਦੇ ਵਿੱਚ ਉਸ ਦਾ ਵੈਪਨ ਹੈਗਾ ਸੀਗਾ, ਸ਼ਾਇਦ ਉਸ ਦੇ ਕੋਲ ਵੈਪਨ ਹੁੰਦਾ ਤਾਂ ਉਸ ਦੀ ਜਾਨ ਬਚ ਸਕਦੀ ਸੀਗੀ, ਪਰ ਉਸ ਵੇਲੇ ਵਿੱਕੀ ਨਿਹੱਥਾ ਸੀਗਾ। ਨਿਹੱਥੇ ਵਿੱਕੀ ਮਿੱਡੂਖੇੜਾ ਤੇ ਸ਼ੂਟਰਾਂ ਨੇ ਗੋਲੀਆਂ ਚਲਾ ਦਿੱਤੀਆਂ ਸੀਗੀਆਂ ਔਰ ਮੌਕੇ ਦੇ ਉੱਪਰ ਹੀ ਹਾਲਾਂਕਿ ਵਿੱਕੀ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਤਕਰੀਬਨ 500 ਮੀਟਰ ਭੱਜਾ, ਪਰ ਉਹ ਸ਼ਾਇਦ ਪੂਰਾ ਧਾਰ ਕੇ ਆਏ ਸੀਗੇ ਕਿ ਵਿੱਕੀ ਮਿੱਡੂਖੇੜਾ ਦਾ ਕਤਲ ਕਰਕੇ ਹੀ ਵਾਪਸ ਮੁੜਨਾ। ਤਾਂ ਵਿੱਕੀ ਨੂੰ ਜਦੋਂ ਭੱਜ ਰਿਹਾ ਸੀਗਾ ਜਾਨ ਬਚਾਉਣ ਦੇ ਲਈ, ਉਸ ਵੇਲੇ ਵੀ ਪਿੱਛੋਂ ਉਹਨਾਂ ਨੇ ਗੋਲੀਆਂ ਮਾਰੀਆਂ, ਤਾਂ ਤਕਰੀਬਨ 13 ਗੋਲੀਆਂ ਵਿੱਕੀ ਮਿੱਡੂਖੇੜਾ ਦੇ ਮਾਰੀਆਂ ਗਈਆਂ ਸੀ। ਵਿੱਕੀ ਮਿੱਡੂਖੇੜਾ ਦਾ ਕਤਲ ਕਰ ਦਿੱਤਾ ਸੀ ਗੋਲੀਆਂ ਮਾਰ ਕੇ। ਤਾਂ ਹੁਣ ਵਿੱਕੀ ਮਿੱਡੂਖੇੜਾ ਦੇ ਕਾਤਲਾਂ ਨੂੰ ਸਜ਼ਾ ਮਿਲੀ ਹੈ, 3 ਕਾਤਲਾਂ ਨੂੰ ਸਜ਼ਾ ਮਿਲੀ ਹੈ ਜੋ ਉਮਰ ਕੈਦ ਹੋਈ ਹੈ। 3 ਸ਼ੂਟਰ ਜਿਹੜੇ ਸੀ ਜਿਨ੍ਹਾਂ ਨੇ ਸ਼ੂਟ ਕੀਤਾ, ਜਿਨ੍ਹਾਂ ਨੇ ਵਿੱਕੀ ਮਿੱਡੂਖੇੜਾ ਦਾ ਕਤਲ ਕੀਤਾ ਗੋਲੀਆਂ ਮਾਰ ਕੇ, ਉਹਨਾਂ ਨੂੰ ਸਜ਼ਾ ਮਿਲੀ ਹੈ। ਕਿਤੇ ਨਾ ਕਿਤੇ ਥੋੜਾ ਬਹੁਤ ਪਰਿਵਾਰ ਦੇ ਜੋ ਜ਼ਖਮਾਂ ਤੇ ਮਰਹਮ ਲੱਗਿਆ ਹੋਏਗਾ ਅੱਜ, ਪਰ ਕਿਤੇ ਨਾ ਕਿਤੇ ਜੋ ਬਿਆਨ ਸੁਣ ਰਹੇ ਸੀਗੇ ਤਾਂ ਅਜੇਪਾਲ ਮਿੱਡੂਖੇੜਾ ਦੇ ਮਨ ਦੇ ਵਿੱਚ ਟੀਸ ਹੈਗੀ ਆ ਸ਼ਾਇਦ ਇਸ ਚੀਜ਼ ਨੂੰ ਲੈ ਕੇ ਕਿ ਉਹਨਾਂ ਨੇ ਕਿਹਾ ਕਿ ਇਹ ਪਹਿਲਾ ਸਟੈਪ ਪੂਰਾ ਹੋਇਆ, ਇਹ ਅਜੇ ਪਹਿਲਾ ਸਟੈਪ ਆ, ਲੜਾਈ ਲੜਾਂਗੇ। ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਹੋਰ ਕੰਮ ਹੈ ਹੀ ਨਹੀਂ, ਮੈਨੂੰ ਤਾਂ ਹੁਣ ਬਸ ਸਿਰਫ ਵਿੱਕੀ ਮਿੱਡੂਖੇੜਾ ਦੇ ਆਪਣੇ ਭਰਾ ਦੇ ਇਨਸਾਫ ਦੇ ਲਈ ਲੜਾਈ ਲੜਨੀ ਹੈ ਔਰ ਜਿੱਥੇ ਵੀ ਜਾਣਾ ਪਿਆ ਜਾਵਾਂਗਾ। ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਨੇ ਕੀਤਾ ਸੀਗਾ। ਵਿੱਕੀ ਮਿੱਡੂਖੇੜਾ ਦੇ ਭਰਾ ਅਜੇਪਾਲ ਮਿੱਡੂਖੇੜਾ ਦਾ ਵੀ ਬਿਆਨ ਆਇਆ। ਤਾਂ ਮਿੱਡੂਖੇੜਾ ਦੇ ਕਾਤਲਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਵਿੱਕੀ ਮਿੱਡੂਖੇੜਾ ਜੋ ਕਿ ਯੂਥ ਅਕਾਲੀ ਦਲ ਦਾ ਲੀਡਰ ਸੀਗਾ ਔਰ ਯੂਨੀਵਰਸਿਟੀ ਦਾ ਇੱਕ ਚਰਚਿਤ ਚਿਹਰਾ ਸੀਗਾ ਵਿੱਕੀ ਮਿੱਡੂਖੇੜਾ, ਔਰ ਬੰਬੀਹਾ ਗੈਂਗ ਨੇ ਕਤਲ ਦੀ ਜ਼ਿੰਮੇਵਾਰੀ ਲਈ ਸੀ ਉਸ ਵੇਲੇ ਕਿ ਬਕਾਇਦਾ ਉਸ ਦੇ ਵਿੱਚ ਜੋ ਪੁਲਿਸ ਨੇ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਗੈਂਗਸਟਰਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਵਿੱਕੀ ਮਿੱਡੂਖੇੜਾ ਜੋ ਹੈ ਲਾਰੈਂਸ ਗਰੁੱਪ ਦੇ ਨਜ਼ਦੀਕ ਹੈ, ਇਸ ਕਰਕੇ ਬੰਬੀਹਾ ਗੈਂਗ ਨੇ ਵਿੱਕੀ ਦਾ ਕਤਲ ਕੀਤਾ। ਤਾਂ ਇਸ ਤਰ੍ਹਾਂ ਦਾ ਜ਼ਿਕਰ ਪੁਲਿਸ ਦੇ ਵੱਲੋਂ ਵੀ ਕੀਤਾ ਗਿਆ ਸੀਗਾ। ਤਾਂ ਹਾਲਾਂਕਿ ਸਬੂਤਾਂ ਦੀ ਘਾਟ ਕਰਕੇ ਮਾਸਟਰਮਾਈਂਡ ਗੈਂਗਸਟਰ ਜੋ ਨੇ, ਜੋ ਜੇਲ੍ਹਾਂ ਦੇ ਵਿੱਚ ਬੈਠੇ ਆ ਔਰ ਉਹਨਾਂ ਦੀ ਜਾਨ ਬਚ ਗਈ, ਉਹ ਬਰੀ ਹੋ ਗਏ, ਕਿਉਂਕਿ ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਨਹੀਂ, ਜੋ ਪੁਲਿਸ ਸਬੂਤ ਨਹੀਂ ਪੇਸ਼ ਕਰ ਪਾਈ। ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਮੋਹਾਲੀ ਪੁਲਿਸ ਦਾ ਵੀ ਇਸ ਦੇ ਵਿੱਚ ਫੇਲੀਅਰ ਰਿਹਾ, ਕਿਉਂਕਿ ਜਿਹੜੀਆਂ ਚੀਜ਼ਾਂ ਚਾਰਜ ਸ਼ੀਟ ਦੇ ਵਿੱਚ ਸੀਗੀਆਂ ਉਹ ਪ੍ਰੂਵ ਨਹੀਂ ਕਰ ਪਾਏ, ਮੋਹਾਲੀ ਪੁਲਿਸ ਪ੍ਰੂਵ ਨਹੀਂ ਕਰ ਪਾਈ। ਤਮਾਮ ਤਰ੍ਹਾਂ ਦੇ ਸਵਾਲ ਵੀ ਉੱਠੇ ਸੀਗੇ ਕਿ ਜੋ ਪੁਲਿਸ ਹੈ ਉਹ ਸਬੂਤ ਪੇਸ਼ ਨਹੀਂ ਕਰ ਪਾਈ ਉਸ ਤਰ੍ਹਾਂ ਦੇ। ਹਾਲਾਂਕਿ 15 ਰਾਊਂਡ ਫਾਇਰਿੰਗ ਹੋਈ ਸੀ, 15 ਰਾਊਂਡ ਫਾਇਰ ਹੋਏ ਸੀਗੇ, ਉਹਨਾਂ ਦੇ ਵਿੱਚੋਂ 13 ਗੋਲੀਆਂ ਵਿੱਕੀ ਮਿੱਡੂਖੇੜਾ ਦੇ ਲੱਗੀਆਂ ਸੀਗੀਆਂ। ਬਹੁਤ ਬਰੂਟਲੀ ਵਿੱਕੀ ਦਾ ਕਤਲ ਕੀਤਾ ਗਿਆ ਸੀ ਗੈਂਗਸਟਰਾਂ ਦੇ ਵੱਲੋਂ। ਤਾਂ ਯੂਥ ਅਕਾਲੀ ਦਲ ਦੇ ਲੀਡਰ ਵਿੱਕੀ ਮਿੱਡੂਖੇੜਾ ਦਾ ਜੋ ਮਰਡਰ ਹੋਇਆ ਸੀ, ਉਸ ਮਾਮਲੇ ਦੇ ਵਿੱਚ 3 ਗੈਂਗਸਟਰਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ।